ਲਓ ਜੀ ਦੋਸਤੋ, ਅੱਜ ਦੀ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਕਾਕੇ ਬਰਾੜ ਦੇ ਘਰੋਂ। ਅੱਜ ਤਰੀਕ ਹੈਗੀ ਆ ਚੌਦਾਂ ਤਰੀਕ, ਦਿਨ ਸ਼ੁੱਕਰਵਾਰ, ਦੋ ਹਜ਼ਾਰ ਪੱਚੀ ਆ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ ਵਿੱਚ ਬਾਈ ਕੋਲੇ ਇੱਕ ਬਹੁਤ ਜ਼ਿਆਦਾ ਚੰਗੀ ਨਗੀਨਾ ਪੀਸ ਸਾਹੀਵਾਲ ਜਰਸੀ ਦਾ ਕ੍ਰਾਸ ਵੈੜ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ, ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ ਆਪਣਾ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਹਦੇ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ।
ਨੇੜੇ
ਮੇਰਾ ਮੈਂ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਸੱਲੀ ਪੱਕ ਤੁਸੀਂ ਆਏ ਕਰਨੀ ਆ। ਸੂਈ ਸਵਾਈ ਆ, ਰਾਤ ਹੀ ਸੂਈ ਆ, ਬਾਈ ਕਹਿੰਦਾ ਜੇ ਚੱਪੇ ਦੀ ਓਕੇ ਆ ਗਈ। ਬਾਕੀ ਸਾਰੀ ਜਾਣਕਾਰੀ ਬਾਈ ਤੋਂ ਲੈਣੇ ਆ। ਇੱਕ ਨਗੀਨਾ ਪੀਸ ਹੀ ਆ ਬਸ, ਇਹੋ ਜਿਹਾ ਪੀਸ ਨਾ ਕੋਈ ਸੌ ਮਗਰ ਇੱਕ ਅੱਧੀ ਮਸਾਂ ਹੀ ਨਿਕਲਦੀ ਆ। ਪਹਿਲਾਂ ਤੋਂ ਲੇ ਚੱਕੀ ਮਾੜੀ ਜਿਹੀ ਬਾਈ ਪੂਛ, ਲੇਵਾ ਲੋ ਚੈੱਕ ਕਰੋ ਪਹਿਲਾਂ ਤੁਸੀਂ, ਫਿਟਿੰਗ ਵਾਲਾ ਲੇਵਾ, ਠੰਡੀ ਸੀਲ ਬਹੁਤ ਆ।
ਠੰਡੀ ਸੀਲ ਬਹੁਤ ਆ। ਲੈ
ਲੈ ਰਾਤ ਦੀ ਸੂਈ ਆ ਗਈ, ਸੋਹਣੇ ਥਾਣਾ, ਚਾਰ ਹੀ ਥਾਣਾ। ਬਾਕੀ ਸਾਰੀ ਜਾਣਕਾਰੀ ਬਾਈ ਤੋਂ ਲੈਣੇ। ਪਹਿਲਾਂ ਤੁਹਾਨੂੰ ਥਾਣ ਤੁਹਾਨੂੰ ਵਿਖਾ ਦਿਆ ਕਰਾਂ ਦੀ, ਕਿਆ ਬਾਤਾਂ ਥਾਣਾ, ਫੇਸ ਕੁਆਲਿਟੀ ਚੈੱਕ ਕਰੋ ਤੁਸੀਂ ਕਰਾਂ ਦੀ।
ਲੈ ਬਾਈ,
ਹਾਂ, ਆਹ ਦੇਖ ਲਓ ਬਾਈ ਬੈਠਾ ਪਰਲੇ ਪਾਸੇ, ਮਾਝੀ ਥਾਂ ਖਿੱਚੀ ਜਾਂਦਾ ਵਾ। ਹਾਂਜੀ ਬਾਈ, ਆ ਜੀ।
ਬਗੈਰ ਜੂੜ ਤੋਂ ਚੋਣੀ ਹੈ, ਬਗੈਰ ਜੂੜ ਤੋਂ।
ਠੀਕ ਆ ਜੀ। ਪਹਿਲਾਂ ਐਡਰੈਸ ਦੱਸ ਦੀ ਆਪਦਾ।
ਐਡਰੈਸ ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ, ਨਾਮ ਕਾਕਾ ਬਰਾੜ।
ਠੀਕ ਹੈ, ਨਾਮ ਕਾਕਾ।
ਠੀਕ ਆ ਬਾਈ।
ਗੱਲ ਬਾਈ ਜੀ, ਰਾਤ ਸੂਈ ਆ, ਹੁਣ ਬੋਲਾ ਕੱਢਿਆ।
ਰਾਤ ਸੂਈ ਆ। ਠੀਕ ਆ ਬਾਈ।
ਤੁਸੀਂ ਭੁੱਲ ਜਾਓਗੇ ਜਿਹੜਾ ਬੰਦਾ ਲੈ ਗਿਆ ਨਾ ਪੈਸੇ ਦਾ ਯਾਰ, ਅੱਡੋ ਲੋਕਾਂ ਕੋਲ ਬੈਂਕਾਂ 'ਚ ਬਹੁਤ ਪਏ ਆ, ਪੈਸਾ ਨਹੀਂ ਵੇਖਣਾ, ਨਗੀਨਾ ਵੇਖਣੀ ਹੈ ਚੀਜ਼।
ਬਾਕੀ ਹਾਂਜੀ ਸਹੀ ਗੱਲ ਹੈ। ਠੀਕ ਆ ਜੀ।
ਮਗਰ ਵੱਛੀ ਹੈ, ਬੋਲਾ ਤਕਰੀਬਨ ਕੱਢਿਆ ਛੇ ਕਿਲੋ।
ਕਿੰਨਾ ਕੁ ਬੋਲਾ ਕੱਢ ਲਿਆਊਗਾ? ਠੀਕ ਆ ਬਾਈ।
ਹਾਂ, ਮਗਰ ਵੱਛੀ ਹੈ, ਬਾਰਾਂ ਲੀਟਰ ਬੋਲਾ ਮੰਨ ਕੇ ਚੱਲ ਕੱਲ ਦੀ ਸੂਈ ਥੱਲੇ।
ਤੇ ਮਗਰ ਵੱਛੀ ਆ ਜੀ। ਠੀਕ ਆ। ਠੀਕ ਆ ਬਾਈ, ਕੱਲ੍ਹ ਦੀ ਸੂਈ ਯਾਨੀ ਕਿ।
ਠੀਕ ਹੈ ਬਾਈ, ਹਾਂਜੀ ਕੱਲ ਦੀ ਸੂਈ ਹੈ।
ਠੀਕ ਆ ਬਾਈ, ਤੋਰੀ ਮਾੜੀ ਜੀ ਕਰਾਂ ਦੀ।
ਪਰ ਬੰਦਾ ਯਾਦ ਕਰੂਗਾ ਬਾਈ, ਦੁੱਧ ਉਹਨਾਂ ਦਾ ਕਿਹਾ ਅਠਾਰਾਂ ਉੱਨੀ ਲੀਟਰ, ਅਸੀਂ ਤਾਂ ਪੰਦਰਾਂ ਕਿਲੋ ਦੁੱਧ ਕਹਿ ਕੇ ਦਿੰਦੇ ਆ, ਕਿਉਂਕਿ ਨਲਕਾ ਤਾਂ ਨਹੀਂ ਗੇੜ ਕੇ ਦੇ ਦਿਆਂਗੇ, ਪਰ ਹੋ ਸਕਿਆ ਵੀਹ ਦੇ ਦੇਵੇ, ਪਰ ਆਪਣੀ ਦੁਕਾਨਦਾਰੀ ਆਪਾਂ ਦੁੱਧ ਘੱਟ ਕਹਿਣਾ।
ਠੀਕ ਆ ਜੀ। ਠੀਕ ਆ। ਠੀਕ ਆ ਜੀ। ਠੀਕ ਆ ਜੀ। ਠੀਕ ਹੈ। ਜਿੱਡੀ ਵਹਿੜ ਆ, ਮੈਂ ਅਠਾਰਾਂ ਉੱਨੀ ਕਿਲੋ ਕਹਿੰਦਾ ਵੀ ਕੁਛ ਨਹੀਂ ਇਹਨੂੰ।
ਹਾਂ ਹੈ, ਜਿੱਡੀ ਵਹਿੜ ਆ, ਇਹਨੇ ਵਹਿੜਾਂ ਲੈ ਕੇ ਵੇਚੀਆਂ।
ਜਿੱਡੀ ਵਹਿੜ ਆ, ਅਠਾਰਾਂ ਉੱਨੀ ਕਿਲੋ ਕਹਿੰਦਾ ਵੀ ਕੁਛ ਨਹੀਂ ਗਾ। ਵੇਲੋ ਦੀ ਬਾਈ ਦੇ ਨਾ ਇੱਕ ਧੱਕ ਉਹਦੀ ਕਿੱਡਾ ਕੱਦ ਕਾਠ ਹੋਊਗਾ ਤੇ ਵਜਨ ਦੇਖ ਲਓ ਤੁਸੀਂ।
ਬਾਕੀ ਠੰਡੀ
ਤੋ ਦੋਸਤੋ, ਛਿਆਸੀ ਦੇ ਸਾਹੀਵਾਲ ਦਾ ਕਰਾਉਸ ਆ। ਇਹੋ ਜਿਹਾ ਨਾ ਪੀਸ ਕੋਈ ਕੋਈ ਨਿਕਲਦਾ ਵਾ। ਦੁੱਧ ਹੋਊਗਾ ਮੱਝਾਂ ਵਰਗਾ। ਤੇ ਜੇ ਆਪਾਂ ਮੱਝ ਲੈਣੀ ਹੋਵੇ ਤਾਂ ਮੱਝ ਘੱਟੋ ਘੱਟ ਦੋ ਲੱਖ ਦੀ ਹੋਣੀ ਇਹਦੇ ਨਾਲ ਦੀ।
ਐ ਵਿਖਾਈ
ਜਿਨ੍ਹਾਂ ਕੋਲ ਤਾਂ ਪੈਸੇ ਵਾਧੂ ਪਏ ਆ, ਉਹ ਤਾਂ ਮੱਝ ਦੋ ਲੱਖ ਦੀ ਢਾਈ ਦੀ ਵੀ ਲੈ ਲੈਣਗੇ। ਪਰ ਜਿਹਨੇ ਕਿਸੇ ਨੇ ਮੇਰੇ ਗਰੀਬ ਬੰਦੇ ਨੇ ਜਾਂ ਕੋਈ ਹਾਂ ਧਾਰ ਚੋਰ ਉਹਨੇ ਪੈਸੇ ਲਾਉਣੇ ਆ, ਉਹਦੇ ਲਈ ਇਹ ਵਹਿੜ ਪੂਰੀ ਚੰਗੀ ਆ ਗਈ।
ਜਿਹਨੇ ਬਾਈ ਘਰ ਤੋਰਨਾ, ਚੁੱਲ੍ਹਾ ਤੋਰਨਾ, ਬੱਚੇ ਪਾਲਨੇ ਆ। ਹਾਂ,
ਫੈਨ ਫੂਡ ਦੀ ਵੇਖ ਲਓ ਵੀ ਆਊਗੀ ਚੰਗੀ ਇਹਦੀ। ਤੁਸੀਂ ਚੈੱਕ ਕਰ ਲਓ ਥਣ, ਜਰਸੀ ਤੇ ਸਾਹੀਵਾਲ ਦਾ ਕਰਾਉ ਆ, ਜਿਹੜੀ ਦੀ ਡਿਮਾਂਡ ਬਹੁਤ ਰਹਿੰਦੀ ਹੈਗੀ।
ਜਰਸੀ ਕ੍ਰੋਸ ਆ ਰੀਜਨਲ।
ਆਹ ਫੋਨ ਬਈ ਜਰਸੀ ਤੇ ਸਾਹੀਵਾਲ ਹੋਈ ਤਾਂ ਬਾਈ ਦੱਸੀ। ਪਰ ਆ ਉਹਨਾਂ ਵੀਰਾਂ ਲਈ ਨਗੀਨਾ ਪੀਸ ਹੀ ਆ ਇੱਕ, ਵਜਨ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ, ਚੁੰਡੀ ਵਾਲਾ ਥਣ ਨੀਗਾ, ਹੱਥ ਦੀ ਚੁਆਈ ਵਾਲਾ ਸੋਹਣਾ ਮੋਟਾ ਥਾਣਾ, ਦੂਜਾ ਸੂਆ।
ਬਾਕੀ ਐਨ ਆਰ ਐਨ ਆਰ I ਜਦੋਂ ਮਿਲੀ ਹੈ, ਕਿੱਥੇ ਮਿਲਦੀਆਂ ਚੀਜ਼ਾਂ ਬਾਈ ਇਹ ਯਾਰ।
ਅੱਛਾ ਜੀ, ਇਹ ਕਿ ਵੀਰ ਨੇ ਸ਼ੌਂਕ ਨਾਲ ਸਾਂਭੀ ਸੀ, ਬਾਈ ਕਹਿੰਦਾ ਬੰਦੇ ਉੱਠ ਗਏ ਬਾਹਰ, ਉਹਨਾਂ ਨੇ ਦੇਤੀ ਹੈਗੀ। ਪਿੱਠ ਬੜਾ ਚੈੱਕ ਕਰੋ ਤੇ ਮੱਝਾਂ ਵਰਗਾ ਪਿੱਠ ਬੜਾ ਐਨ ਪੂਰੀ ਨਿੱਗਰ।
ਤੇ ਸੋਹਣੀ ਸੁਨੱਖੀ। ਮੈਂ ਹਿਸਾਬ ਨਾਲ ਵੀ ਥਾਣਾ ਦਾ ਸੈ ਆ ਰੱਸਾ ਸਿੱਟਤਾ ਤੁਸੀਂ।
ਬਾਕੀ ਯਾਰ ਆ ਆ ਰੱਸਾ ਛੱਡਦਾ ਯਾਰ, ਲੈ ਆ ਵੱਛੀ ਛੱਡ ਐ ਬਟਾਈ ਹੁਣੇ ਹੁਣੇ ਚੋ ਕੇ ਹਟਿਆ ਐਂ ਬਹਿ ਫੇਰ ਲੈ ਲੈ ਤੇ ਸਵਾਲ ਨਹੀਂ ਪਰ
ਠੀਕ ਹੈ ਜੀ, ਠੀਕ ਹੈ ਜੀ। ਲੈ ਲੈ ਦੋਸਤੋ, ਆ ਦੇਖ ਲਓ, ਬੱਚਾ ਲਾ ਕੇ ਧਾਰਾ ਤੁਹਾਨੂੰ ਮਰਵਾ ਦਿੰਨੇ ਆ ਆਪਾਂ। ਹਾਂ, ਬੱਚਾ ਲਾ ਕੇ ਧਾਰਾ ਤੁਹਾਨੂੰ ਮਰਾ ਦਿੰਨੇ ਆਗੇ। ਬੱਚਾ ਲਾਤਾ ਬਾਈ ਨੇ।
ਧਾਰਾਂ ਛੱਡ ਕੇ ਧਾਰ ਪੋਲੀ ਮੋਟੀ ਬਹੁਤ ਹੈ,
ਹਾਂ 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 ਥੋੜ੍ਹਾ ਭਲਾ ਭੁਲਾ ਵਾ ਹਜੇ, ਮਾੜਾ ਮੋਟਾ ਤਾਂ ਵੱਛੀ ਦਾ ਵੀ ਕਰੂਗੀ ਇਹ। ਹਾਂ, ਕਿਉਂਕਿ ਭਲਾ
ਜੂੜ ਤੋਂ ਬਿਨਾ ਰਾਹ ਰੱਸਾ ਵੀ ਤਾਂ ਸੱਟਿਆ ਵਾ।
ਰੱਸਾ ਹੀ ਖੁੱਲੀ ਖੜੀ ਜਮਾਂ ਤੁਸੀਂ ਵੇਖ ਸਕਦੇ ਹੋ ਜੀ। ਬੱਚਾ ਚੁੰਗੀ ਜਾਂਦਾ ਵਾ। ਹਾਂ, ਚਾਰਾਂ ਨੀ ਲਵਾ ਦੀ ਮੂੰਹ।
ਚਾਰਨ ਮੂੰਹ ਲਾ ਕੇ ਧਾਰਾਂ ਮਰਾ ਕੇ ਧਾਰਾਂ ਛੱਡ ਕੇ ਹੁਣੇ ਮੈਂ ਕਿਹਾ ਪੰਜ ਵਜੇ ਦੀ ਚੋਈ ਵੀ ਹੈ।
ਹਾਂ ਹਾਂ ਤਾਰਾ ਮਾਰੇ ਥਾਂ ਰੋਕ ਕੇ ਜਮਾ। ਠੀਕ ਆ ਬਾਈ, ਆਦੇ ਚੋਕੇ ਤੁਸੀਂ ਪਾਸ ਕਰ ਲਿਓ।
ਹਾਂ
ਬਾਈ ਕਹਿੰਦਾ ਕਿਉਂਕਿ ਮੈਂ ਹੋ ਗਿਆ ਲੇਟ।
ਹਾਂ
ਆਹ ਧਾਰਾ ਤੁਸੀਂ ਚੈੱਕ ਕਰੋ ਤੁਸੀਂ।
ਤੇ ਬੋਲਾ ਜਮਾਂ ਚਿੱਟੀ ਪੋਲੀ ਧਾਰ ਪੂਰੀ।
ਹਾਂ, ਬੌਲਾ ਵੇਖ ਲਓ ਤੁਸੀਂ। ਹਾਂ, ਠੀਕ ਆ ਬਾਈ,
ਨਾ ਇਹ
ਆਹ ਵੇਖ ਲਓ। ਲੈ ਦੋਸਤੋ, ਵੇਖ ਲਓ ਤੁਸੀਂ, ਬੰਨੀ ਵੀ ਨਹੀਂ ਬਾਈ। ਚਲ ਬੱਸ ਕਰ ਬਾਈ, ਕੋਈ ਨਹੀਂ, ਜਿਹਨੇ ਚੋਲਣੀ ਆ ਕੇ।
ਨਹੀਂ ਨਹੀਂ ਸਾਰਾ ਸਾਰਾ ਇੱਕ ਵਾਰ ਟੈਸਟ ਕਰਾਉਣੇ ਆਪਾਂ।
ਠੀਕ ਆ ਬਾਈ।
ਹਾਂ
ਹਾਂ, ਆ ਵੱਛੀ ਆ ਮਗਰ ਦੇ, ਜੇ ਹੁੰਦਾ ਵੱਛਾ ਲੈ ਜਾਣਾ ਤੁਹਾਨੂੰ ਫੇਰ ਵੀ ਪੈਣਾ ਹੀ ਸੀਗਾ ਇਹ। ਬਾਕੀ ਭਲਾ ਭੁਲਾ ਬਾਈ ਮਾੜਾ ਮੋਟਾ ਪਸ਼ੂ ਕਰਦਾ ਹੀ ਹੈਗਾ।
ਵੱਛੀ ਵੱਛੀ
ਹਾਂ, ਆ ਜਮਾ ਕੋਈ ਵਾਸਤਾ ਹੀ ਨਹੀਂ ਕਿ ਨਿਆਣਾ ਕੋਈ ਨਿਆਣਾ ਨਹੀਂ ਪਾਇਆ ਨਹੀਂ ਨਹੀਂ ਅਗਲਾ ਸ਼ਾਹੀ ਵਾਲੇ ਪਰ ਨਿਆਣੇ ਮਾਰਦਾ ਡਬਲ ਰੱਖ ਕੇ, ਅਗਲਾ ਲੱਗਦਾ ਵੀ ਨਿਆਣਾ ਪਾ ਲਓ, ਕੋਈ ਚੱਕਰ ਨਹੀਂਗਾ, ਨਿਆਣਾ ਪਾਓ ਚਾਹੇ ਨਾ ਪਾਓ।
ਲੈ ਜੂੜ ਜੂੜ ਤੋਂ ਬਿਨਾ ਕੋਈ ਨਹੀਂ ਲੈ ਲੈ ਆਵੇ ਬਈ
ਆਹ ਧਾਰਾ ਵੇਖ ਲਓ ਤੁਸੀਂ, ਆਹ ਵੇਖ ਲਓ ਗੰਨੇ ਵਾਂਗੂ ਵਰਦੀ ਹੈਗੀ। ਆਹ ਵੇਖ ਲਓ ਤੁਸੀਂ, ਆਹ ਵੇਖ ਲਓ, ਐ ਫੜਕਾ ਹੁੰਦਾ ਨਾ ਜਿਵੇਂ ਮਿੱਟੀ ਵਿੱਚ ਮੁਰੀ ਕਰ ਦੇਣੀ ਸੀਗੀ। ਬਸ ਬਾਈ, ਬਸ ਕਰ ਜਾ, ਛੱਡ ਦੇ। ਵੇਖ ਲਓ ਗੰਨੇ ਵਾਂਗੂ ਵਰਦੀ ਆ, ਕੋਈ ਨਿਆਣਾ ਨਹੀਂ ਪਾਇਆ, ਕੋਈ ਹਲੇ ਬੰਨੀ ਨਹੀਂ ਗਿਆ। ਹੁਣ ਬਾਈ ਬਾਈ ਨੇ ਫੜੀ ਹੈਗੀ, ਉਹ ਥੱਲੇ ਵੱਛੀ ਫਿਰਦੀ ਹੈ, ਇਦੋਂ ਠੰਡੀ ਵੈੜ।
ਜਿਵੇਂ ਮਰਜੀ ਚੋਈ ਚਲੋ, ਜਿਵੇਂ ਮਰਜੀ।
ਠੀਕ ਆ ਬਾਈ,
ਉਹ ਬੰਦਾ ਕਹਿੰਦਾ ਸਤਾਰਾਂ ਕਿਲੋ ਲਿਖ ਕੇ ਦੇ ਗਾਰੰਟੀ ਤੇ, ਪਰ ਨਹੀਂ ਆਪਾਂ ਪੰਦਰਾਂ ਕਹਾਂਗੇ, ਬਾਰਾਂ ਦਾ ਬੋਲਾ ਹੀ ਹੈ।
ਠੀਕ ਹੈ ਜੀ, ਠੀਕ ਹੈ। ਕਿੰਨੇ ਦੇ ਦੇਣੀ ਫਿਰ ਇਹ ਵਿੱਚੋਂ ਛੋਟ ਛੱਪਾ?
ਪੈਂਹਠ ਹਜ਼ਾਰ ਰੁਪਏ ਦੀ ਛੋਟ ਛੱਪਾ ਹੋ ਜੂ
ਲੈ ਦੋਸਤੋ, ਪੈਂਹਠ ਹਜ਼ਾਰ ਰੁਪਈਆ ਜਮਾ ਜਾਇਜ਼ ਮੁੱਲ ਆ ਗਾ।
ਕਦੇ ਵੀ ਮੈਨੂੰ ਜਿੰਨੀਆਂ ਮਰਜੀ ਭੇਜ ਦੇ ਨਾਲ ਦੀਆਂ
ਐਡਾ ਕੱਦ ਕੱਟਦੇ ਜੇ ਵਜਨ ਵਾਲੀ ਵੈੜ ਪੈਂਹਠ ਹਜ਼ਾਰ ਦੀ ਆਪਾਂ ਨੂੰ ਦੇਣੀ ਵੀ ਕਿੰਨੇ ਆ। ਵੱਛੀ ਚੁੰਗੀ ਜਾਂਦੀ ਹੈਗੀ।
ਤੇ ਦੁੱਧ।
ਦੁੱਧ ਤੁਸੀਂ ਵੇਖ ਲਓ ਜੀ, ਬਾਈ ਇਹ ਪਾਣੀ ਜਿਹਾ ਮਾਰਨੇ ਤੋਂ ਥੱਲੇ ਧਾਰਾ ਮਾਰਨੀ ਚਾਹੀਦੀ ਵੈਸੇ। ਆ ਵੱਛੀ ਚੁੰਗਦੀ ਫਿਰਦੀ ਹੈਗੀ ਇਹਦੀ। ਆ ਵੱਛੀ ਆ ਮਗਰ ਨਾੜੂਆ ਨਾਲ ਆ ਵੱਛੀ ਦੇ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਆ ਨਾੜੂਆ ਨਾਲ ਆ, ਠੰਡੀ ਸੀਲ ਵੈੜ ਹੈਗੀ। ਮੁੱਲ ਜੀ ਦਾ ਪੈਂਹਠ ਹਜ਼ਾਰ ਰੁਪਈਆ ਵਾ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਈ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।